ਗੁੱਡ ਮਾਰਨਿੰਗ ਜੀ, ਸਵਾਗਤ ਕਰਦੇ ਹਾਂ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਬ੍ਰੇਕਫਾਸਟ ਆ ਚੁੱਕਿਆ ਹੈ, ਬ੍ਰੇਕਫਾਸਟ ਕਰਦੇ ਹਾਂ ਤੇ ਨਾਲ ਨਾਲ ਵਲੌਗ ਹੋ ਰਿਹਾ ਆਪਣਾ ਐਡਿਟ।
ਲਿਓ, ਐਨਰਜੀ ਆਨ ਰੱਖੋ ਪੂਰੀ।
ਯੈਸ, ਛਕਦੇ ਹਾਂ ਤੇ ਉਸ ਤੋਂ ਬਾਅਦ ਨਿਕਲਦੇ ਹਾਂ। ਉਹ ਪਿਆ ਮੇਦੂ ਵੜਾ, ਬ੍ਰੈਡ ਆਮਲੇਟ
ਇਹ ਤਾਂ ਮੇਦੂ ਹੀ, ਇਹ ਤਾਂ ਮੇਦੂ ਹੀ ਹੈ।
ਤੇ ਸੈਂਡਵਿਚ।
ਇਮਲੀ।
ਬ੍ਰੇਕਫਾਸਟ ਵਗੈਰਾ ਕਰਕੇ ਨਿਕਲਣ ਦੀ ਤਿਆਰੀ ਹੋ ਗਈ। ਗੱਡੀ ਆਪਾਂ ਕਰ ਲਈ ਸਟਾਰਟ, ਕੋਲਡ ਸਟਾਰਟ ਤੇ ਖੜੀ ਹੈ ਗੱਡੀ। ਇੱਥੋਂ ਨਿਕਲਦੇ ਹਾਂ। ਇਹ ਆਪਣਾ ਰਾਤ ਹੋਟਲ ਸੀ ਜਿੱਥੇ ਆਪਾਂ ਰੁਕੇ ਸੀ, ਕਰਾਊਨ ਇੰਪੀਰੀਅਲ। ਵਧੀਆ ਸੋਹਣਾ ਹੋਟਲ ਸੀ, ਜਮਾ ਹਾਈਵੇ ਦੇ ਨਾਲ ਹੀ ਹੈ। ਹੁਣ ਆਪਾਂ ਇੱਥੋਂ ਹੀ ਚੜ੍ਹ ਜਾਂਗੇ ਨਾਲ ਦੀ ਨਾਲ ਹੀ। ਪੂਨੇ ਤੋਂ ਨਾਸਿਕ ਰੋਡ ਤੇ ਪੈ ਗਏ ਤੇ ਘਾਟਾਂ ਆਉਣੀਆਂ ਸ਼ੁਰੂ ਹੋਣ ਲੱਗ ਗਈਆਂ। ਆਹ ਰਸਤੇ 'ਚ ਹੁਣ ਘਾਟ ਬਹੁਤ ਆਉਣਗੇ, ਕਿਤੇ ਉਤਰਾਈ ਹੋਊਗੀ, ਕਿਤੇ ਚੜ੍ਹਾਈ ਹੋਊਗੀ। ਉਹ ਦੇਖਦੇ ਕਰਦੇ ਚੜ੍ਹਦੇ ਉਤਰਦੇ ਜਾਂਦੇ ਹਾਂ ਆਪਾਂ ਪਿੰਡਾਂ ਵੱਲ ਨੂੰ। ਕਿਉਂ ਸਰ?
ਓਕੇ ਦੀ ਰਿਪੋਰਟ। ਹਾਂ,
ਹਾਂਜੀ ਸਰ, ਕਿਵੇਂ ਹੋ ਅੱਜ?
ਆਪਾਂ ਇੱਕ ਨੰਬਰ ਫੇਰ ਅੱਜ ਟੱਲੀਆਂ ਵਾਂਗੂ ਟਣਕਦੇ ਆ। ਤੂੰ ਲੱਗੀ ਦਿਖਾ ਦੇ ਮੇਰੀ ਕਿਤੇ ਤੂੰ ਐ ਦੇਖ ਕਿਤੇ ਲੱਗੀ ਐ ਐ ਜਿਹਦਾ ਆਪਣਾ
Very good, very good, very good, very good.
ਇਹ ਕਹਿ ਕੇ ਬੈਠੇ ਆ, ਮੈਂ ਕਿਹਾ ਅੱਗੇ ਬਹਿ ਜਾਓ ਬਾਈ। ਨਾ ਨਾ, ਪਿੱਛੇ ਕਹਿੰਦਾ ਮੇਰਾ ਵਧੀਆ ਸੈੱਟ ਜਾ ਜਾਂਦਾ, ਮੈਂ ਲੰਮਾ ਪੈ ਜਾਂਦਾ ਕਹਿੰਦਾ।
ਨਾ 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 ਨਾ, ਮੇਨ ਕਾਰਨ ਕੁਝ ਹੋਰ ਹੈ। ਮੇਨ ਕਾਰਨ ਹੈਗਾ ਵੀ ਪਿੱਛੇ ਜੇ ਕਿਤੇ ਮੋਟਾ ਬਹਿੰਦਾ ਤੇ ਅੱਗੇ ਬੈਠਦੇ ਭਾਈ ਸਾਹਿਬ।
ਬਸ।
ਬਸ
अच्छा, ये तो मैंने सोचा ही नहीं था।
ਇਹ ਤਾਂ ਚਾਲ ਚੱਲ ਗਿਆ ਹੈ।
ਹਾਂ।
हम तो चाल में फंस गए भाई।
ਉਹੀ ਚੱਲਦੇ ਘਾਟ, ਉੱਚੇ ਨੀਵੇਂ ਪਹਾੜ ਦੇ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਤੇ ਉਵੇਂ ਹੀ ਆਹ ਲੇਰ ਪੈਂਦੀ ਆਉਂਦੀ ਟਰੱਕਾਂ ਦੀ। ਹੌਲੀ ਹੌਲੀ ਚੜ੍ਹਦੇ ਆ ਵਿਚਾਰੇ, ਤੇ ਜਿਹੜੇ ਉਤਰਨ ਵਾਲੇ ਆ ਉਹ ਜਮਾਂ ਹੌਲੀ ਹੌਲੀ ਉਤਰਦੇ ਆ। ਦੂਰੋਂ ਆਹ ਨਜ਼ਾਰਾ ਹੈ, ਸੋਹਣਾ ਝਾਕਾ ਬਾਕਾ ਬਣਦਾ ਹੈ। ਰੂਟ ਆਪਾਂ ਥੋੜ੍ਹਾ ਥੋੜ੍ਹਾ ਚੇਂਜ ਕਰਦੇ ਹੋਏ ਜਾ ਰਹੇ ਹਾਂ ਵਾਪਸੀ ਤੇ। ਹੁਣ ਜਿਵੇਂ ਅਸੀਂ ਨਾਸਿਕ ਨੂੰ ਇੱਕ ਪਾਸੇ ਛੱਡਤਾ, ਆਪਾਂ ਜਿਹੜਾ ਪੂਣੇ ਤੋਂ ਆ ਰਹੇ ਸੀ ਐਕਸਪ੍ਰੈਸਵੇ ਨਾਸਿਕ ਵਾਲਾ, ਉਹ ਸੰਗਮਨੇਰ ਤੋਂ ਆ ਕੇ ਆਪਾਂ ਆਹ ਵਿੱਚ ਨੂੰ ਹੋ ਗਏ ਪਿੰਡਾਂ ਦੇ। ਇਹ ਜਾ ਕੇ ਨਿਕਲੂਗਾ ਧੂਲੇ, ਚਾਂਦਵੜ, ਪਹਿਲਾਂ ਚਾਂਦਵੜ ਨਿਕਲੂਗਾ, ਚਾਂਦਵੜ ਤੋਂ ਆਪਾਂ ਉਹੀ ਹਾਈਵੇ ਫੇਰ ਪੈ ਜਾਂਗੇ ਜਿਹੜਾ ਜਾਊਗਾ ਧੂਲੇ ਨੂੰ ਹੋ ਕੇ, ਤੇ ਅੱਗੇ ਆਪਾਂ ਸਿੱਧਾ ਉਹ ਇੰਦੌਰ ਵਾਲੇ ਰੋਡ ਨੂੰ ਫੇਰ ਦੁਬਾਰੇ ਪੈ ਜਾਂਗੇ।
ਧੂਲੇ ਰੋਡ ਤੇ।
ਲੰਘਦੇ ਵੜਦੇ ਆ ਇਦਾਂ ਦੀ ਬੈਲ ਗੱਡੀਆਂ ਜੀ ਹਾਲੇ ਵੀ ਦਿਖਦੀਆਂ ਨੇ ਇੱਥੇ।
ਰੋ ਹੈ ਨਾ,
ਬਲਦ ਬੁਲਦ ਰੱਖੇ ਹੋਏ ਆ ਵਧੀਆ, ਤੇ ਉਵੇਂ ਦਾ ਹੀ ਮਾਹੌਲ ਹੈ ਜਿਵੇਂ ਪੰਜਾਬ 'ਚ ਹੁੰਦਾ ਸੀ।
ਪੁਰਾਣਾ ਆਪਣੇ ਪਹਿਲਾਂ ਬਾਹਾਂ ਇਹਨਾਂ ਦਾ ਥੋੜਾ ਜਿਹਾ ਹੋਰ ਤਰੀਕੇ ਦਾ, ਇਹਨਾਂ ਦੇ ਥੋੜੇ ਜਿਹੇ ਕੋਈ ਹਰਿਆਲੀ ਵਾਲੀ ਚੀਜ਼ਾਂ ਘੱਟ ਨੇ ਮੈਨੂੰ ਐ ਲੱਗਦਾ ਹਨਾ।
ਹਾਂ,
ਮੂੰਗਫਲੀ ਜੀ ਵਾਲਾ ਜਿਵੇਂ ਏਰੀਆ ਹੋਊ।
ਆ ਮਤਲਬ ਹਾਂ, ਜਿਵੇਂ ਬੰਜਰ ਜੀ ਪਈ ਹੈ ਜ਼ਮੀਨ, ਐਂ ਜੇ ਸਮਾਨ ਜ਼ਿਆਦੇ ਇੱਥੇ ਆ, ਮਾਹੌਲ ਦਾ ਜ਼ਿਆਦੇ ਹੈ।
ਹਾਂ
ਆ ਪਹਾੜੀ ਕਿੱਕਰਾਂ ਜੀਆਂ, ਜੰਗਲ ਜਿਹਾ ਖੁੱਲਾ ਜਿਹਾ, ਮਤਲਬ ਬੇਫਜ਼ੂਲ ਜੀ ਪਈ ਥਾਂ ਵਾਲੀ ਹੈ।
ਹੂੰ
ਖੇਤੀਬਾੜੀ ਯੋਗ ਸਾਰੀ ਥਾਂ ਉਹ ਨਹੀਂ ਹੈਗੀ ਜਗ੍ਹਾ, ਕਿਤੇ ਕਿਤੇ ਜੇ ਹੈਗੀ, ਕਿਤੇ ਕਿਤੇ ਨਹੀਂ ਹੈਗੀ।
ਹਾਂ,
ਔਰ ਜਿੱਥੇ ਖੇਤੀ ਹੋ ਵੀ ਰਹੀ ਹੈ ਉੱਥੇ ਵੀ ਮੱਕੀ ਤੇ ਪਿਆਜ਼, ਇਹ ਦੋ ਚੀਜ਼ਾਂ ਨੇ, ਕਿਉਂਕਿ ਨਾਸਿਕ ਦੇ ਜਿਹੜੇ ਪਿਆਜ਼ ਹੈ ਉਹ ਫੇਮਸ ਹੈ ਭਾਈ।
ਬਸ ਦੋ ਚੀਜ਼ਾਂ ਨੇ।
ਤੇ ਏਰੀਆ ਇਹ ਸਾਰਾ ਨਾਸਿਕ ਦੇ ਨੇੜੇ ਤੇੜੇ ਦਾ ਏਰੀਆ ਹੈ। ਵਿੱਚੋਂ ਦੀ ਘੁੰਮ ਘੁਮਾ ਕੇ ਸ਼ਾਰਟਕਟ ਲੈ ਕੇ ਆਪਾਂ ਫੇਰ ਦੁਬਾਰਾ ਚੜ੍ਹ ਗਏ ਹਾਂ ਉਸੇ ਹਾਈਵੇ ਦੇ ਉੱਤੇ, ਨਾਸਿਕ ਵਾਲਾ ਹਾਈਵੇ।
ਔਰੰਗਾਬਾਦ ਨੂੰ ਜਾਂਦਾ,
ਤੇ ਇੱਥੋਂ ਆਪਾਂ ਘੁੰਮਦੇ ਘੁਮਾਉਂਦੇ ਅੱਗੇ ਪਹੁੰਚਾਂਗੇ ਧੂਲੇ।
ਧੂਲੇ ਤੋਂ ਜੇ ਮਾੜਾ ਟਾਈਮ ਨਾਲ ਲੰਘ
ਫੁੱਲ ਰਸ਼ ਹੈ ਇਸ ਟਾਈਮ ਇੱਥੇ। ਸ਼ਹਿਰ ਚੋਂ ਆਪਾਂ ਲੰਘ ਰਹੇ ਹਾਂ ਲਾਸਲਗਾਮ ਚੋਂ, ਤੇ ਲਾਸਲਗਾਮ ਦੇ ਵਿਚਾਲੇ ਲੱਗਿਆ ਹੋਇਆ ਇਹ ਝੰਡਾ, ਕਿਉਂਕਿ ਇਸ ਪਾਸੇ ਲੋਕ ਸ਼ਿਵ ਸੈਨਾ ਨੂੰ ਜ਼ਿਆਦਾ ਮੰਨਦੇ ਆ, ਤਾਂ ਇਹਨਾਂ ਦਾ ਭਗਵਾ ਆ ਲਹਿਰਾ ਰਿਹਾ ਜੀ।
ਕਿੰਨਾ
ਆਪਾਂ ਇਸ ਟਾਈਮ ਮਹਾਰਾਸ਼ਟਰ ਤੋਂ ਐਮਪੀ ਵੱਲ ਨੂੰ ਜਾ ਰਹੇ ਹਾਂ। ਧੂਲੇ ਜਿਹੜਾ ਹੈ ਉਹ ਮਹਾਰਾਸ਼ਟਰ ਦੇ ਵਿੱਚ ਰਹਿ ਜਾਊਗਾ, ਤੇ ਉਸ ਤੋਂ ਅਗਲੇ ਜਿਹੜੇ ਸ਼ਹਿਰ ਆਉਣਗੇ ਉਹ ਚਲੇ ਜਾਣਗੇ ਐਮਪੀ ਦੇ ਵਿੱਚ ਮੇਰੇ ਖਿਆਲ। ਤੇ ਆਪਾਂ ਉਹੀ ਘਾਟਾਂ ਵਾਲਾ ਸਫ਼ਰ ਹੁਣ ਸ਼ੁਰੂ ਕਰ ਲਿਆ। ਪਿੱਛੇ ਘਾਟ ਸਾਨੂੰ ਸ਼ੁਰੂ ਹੋ ਗਏ ਸੀ ਪੈਣੇ, ਹੁਣ ਬਸ ਥੋੜ੍ਹਾ ਥੋੜ੍ਹਾ ਰੁਕ ਕੇ ਤੇ ਉਸ ਤੋਂ ਬਾਅਦ ਅਲੱਗ-ਅਲੱਗ ਘਾਟ ਇੱਥੇ ਆਉਂਦੇ ਰਹਿਣਗੇ। ਹਾਂਜੀ ਮੁੰਡਿਓ,
ਦੁਨੀਆ ਦਾ। ਹਾਂਜੀ ਹਾਂਜੀ,
ਬ੍ਰੇਕ ਮੰਗਤਾ ਹੈ,
ਬ੍ਰੇਕ ਮੰਗਤਾ ਹੈ
ਮਾਂਗਤਾ ਹੈ, ਢੀਠ ਮੇ ਗੁਰੜ ਗੁਰੜ ਹੋਣ ਲੱਗੀ ਹੈ।
ਖਾਣੇ ਕੋ ਮੰਗਤਾ ਹੈ, क्या मांगता है खाने को?
ਕੁਛ ਮਿੱਠਾ, ਕੁਛ ਖੱਟਾ,
ਵੜਾ ਪਾਓ, ਵੜਾ ਪਾਓ, ਮਿਸਲ ਪਾਓ
ਮਿਸਲ ਪਾਓ ਖਾਓ।
ਮਸਲ ਪਾਓ
ਆਹੇ, ਹਾਂ ਹੋ
ਆਹੋ how
ਆਓ ਆਓ ਬਾਊ, ਆਓ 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 ਬਾਊ।
ਹੋ ਆਹੇ।
how
ਤਾਂ ਆਪਾਂ ਨੂੰ ਚੱਲਿਆਂ ਨੂੰ ਹੋ ਗਏ ਮਿੱਤਰੋ 4 ਘੰਟੇ, 2:30 ਵਜੇ ਚੱਲੇ, ਲਗਭਗ 2:21 ਹੋ ਗਏ।
ਯੈਸ.
ਤਾਂ ਹੁਣ ਆਪਾਂ ਦੇਖਦੇ ਹਾਂ ਕਿਤੇ ਰੁਕਦੇ ਹਾਂ, ਰੁਕ ਕੇ ਕੁਝ ਖਾਣੇ ਪੀਂਦੇ ਹਾਂ। ਭੁੱਖ ਜੀ ਲੱਗੀ ਪਈ ਆ, ਬ੍ਰੇਕਫਾਸਟ ਹੀ ਕਰਕੇ ਨਿਕਲੇ ਸੀ ਉੱਥੋਂ, ਹੁਣ ਥੋੜੀ ਹਲਕੀ ਹਲਕੀ ਲੱਗਣ ਲੱਗ ਗਈ ਭੁੱਖ ਨਾ।
ਹਾਂ
ਤੇ ਨਾਲੇ ਅੱਗੇ ਫਿਰ ਘਾਟ ਆ ਜਾਣੇ ਜਿਹੜੇ ਦੂਜੇ ਜ਼ਿਆਦਾ ਲੰਬਾ ਟਾਈਮ ਚੱਲਣੇ ਆ, ਫਿਰ ਉਹਦੇ ਵਿੱਚ ਇਹ ਵੀ ਕੋਈ ਵਧੀਆ ਖਾਣ ਨੂੰ ਮਿਲਣਾ ਹੈ ਨਹੀਂ। ਹੁਣ ਢਾਬੇ ਢੁੱਬੇ ਲੱਗੀ ਜਾਂਦੇ ਆ, ਤਾਂ ਆਪਾਂ ਦੇਖ ਕੇ ਕਿਤੇ ਨਾ ਕਿਤੇ ਆਪਦੀ ਰੋਟੀ ਪਾਣੀ ਦਾ ਇੰਤਜ਼ਾਮ ਕਰਦੇ ਆ। ਪਹਿਲਾਂ ਜਿਸ ਦਿਨ ਆਪਾਂ ਜਾ ਰਹੇ ਸੀ ਉਸ ਦਿਨ ਵੀ ਆਪਾਂ ਆ ਕੇ ਧੂਲੇ ਤੋਂ ਪਹਿਲਾਂ, ਧੂਲੇ ਟੱਪ ਕੇ ਚੰਦਵੜ ਤੋਂ ਪਹਿਲਾਂ ਆਪਾਂ ਇੱਥੇ ਰੁਕੇ ਸੀ, ਜਿੱਥੇ ਆਪਾਂ ਖਾਧੇ ਸੀ ਪਾਓ, ਬੜਾ ਪਾਓ ਖਾਧਾ ਸੀ ਤੇ ਜੂਸ ਵਗੈਰਾ ਪੀਤਾ ਸੀ। ਅੱਜ ਫੇਰ ਘੁੰਮ ਘੁਮਾ ਕੇ ਉਸੇ ਥਾਂ ਤੇ ਪਹੁੰਚ ਗਏ। ਕਿਉਂ ਸਰ?
ਤਾਂ ਵੀ ਜਾਵਾਂ।
ਸੁੱਖ ਸਾਗਰ।
ਅੱਜ ਦਾ ਸਫ਼ਰ ਬਹੁਤ ਸੋਹਣਾ ਨਿਕਲ ਰਿਹਾ।
ਸਫ਼ਰ ਵਧੀਆ ਕੱਟਿਆ ਗਿਆ ਅੱਜ। ਹਾਂ ਹਾਂ, ਅਸੀਂ ਆ ਗਏ ਤਕਰੀਬਨ ਕੋਈ 230 ਕੁ ਜਾਂ 20 ਕਿਲੋਮੀਟਰ ਅੱਜ 4 ਘੰਟਿਆਂ 'ਚ।
ਹਾਂ, ਉਹ ਸ਼ਾਰਟਕਟ ਜਾਂ ਬਹੁਤ ਸ਼ਾਰਟਕਟ ਹੈ ਬਾਈ। 4 ਘੰਟੇ ਚੋਂ 3.5 ਘੰਟੇ ਟ੍ਰੇਨ 'ਚ।
ਔਰ ਸਾਰਾ ਪੇਂਡੂ ਮਹਿਕਮਾ।
ਹਾਂ ਬਿਲਕੁਲ, ਪਿੰਡਾਂ ਵਾਲਾ ਰੋਡ ਸੀ ਸਾਰਾ, ਪਰ ਫਿਰ ਵੀ ਵਧੀਆ ਵਾਟ ਕੱਟੀ ਗਈ। ਇੱਥੇ ਹੁਣ ਕੁਝ ਖਾਣੇ ਪੀਣੇ ਵਧੀਆ, ਆਪਾਂ ਪਹਿਲਾਂ ਤੁਹਾਨੂੰ ਦਿਖਾਇਆ ਹੋਇਆ ਇਹ ਕਿਵੇਂ ਦਾ ਬਣਿਆ ਹੋਇਆ, ਤੁਸੀਂ ਪਿਛਲੇ ਵਲੌਗ 'ਚ ਚੈੱਕ ਕਰ ਸਕਦੇ ਹੋ। ਆਰਡਰ ਪਹੁੰਚ ਚੁੱਕਿਆ ਜੂਸ। ਆਹ ਇੱਧਰ ਪਾਓ ਐਕਸਟਰਾ ਪਾਓ ਭਾਜੀ ਮੋਟਾ
ਅੱਜ ਇੱਕ ਨੰਬਰ ਜੂਸ ਹੈ, ਇੱਕ ਨੰਬਰ ਜੂਸ ਅੱਜ, ਇੱਕ ਨੰਬਰ ਜੂਸ।
ਹੈਂ ਜੂਸ ਪੀਣੇ ਤੇ ਖਾਣੇ ਪੀਣੇ ਤੇ ਅੱਗੇ ਨਿਕਲਦੇ। ਇਸ ਤੋਂ ਬਾਅਦ ਧੁੱਪ ਦਾ ਅੱਜ ਬਹੁਤ ਫਰਕ ਲੱਗ ਰਿਹਾ ਸਾਨੂੰ, ਕਿਉਂਕਿ ਅੱਜ ਇੱਕ ਤਾਂ ਬੱਦਲਬਾਈ ਜੀ ਹੋਈ ਹੋਈ ਹੈ ਰਸਤੇ 'ਚ ਇੱਥੇ, ਤੇ ਦੂਜਾ ਇਹੀ ਹੈ ਵੀ ਅਸੀਂ ਗੋਆ ਜਿਹੜੀ ਧੁੱਪ ਦੇਖਿਆ ਨਾ, ਉਹ ਬਹੁਤ ਤਿੱਖੀ ਧੁੱਪ ਸੀ, ਤਾਂ ਕਰਕੇ ਸਾਨੂੰ ਇਹ ਧੁੱਪ ਉਨੀ ਤੇਜ਼ ਲੱਗ ਨਹੀਂ ਰਹੀ ਅੱਜ। ਅੱਜ ਮੌਸਮ ਫਿਰ ਵੀ ਠੀਕ ਹੈ। ਜਿੱਦੇ ਅਸੀਂ ਆਏ ਸੀ ਉਦੋਂ ਇੱਥੇ ਬਾਹਲਾ ਜ਼ਿਆਦਾ ਗਰਮੀ ਵਾਲਾ ਮੌਸਮ ਸੀ, ਅੱਜ ਤਾਂ ਫਿਰ ਵੀ ਬਹੁਤ ਹੱਦ ਤੱਕ ਮਤਲਬ ਠੀਕ ਲੱਗ ਰਿਹਾ, ਸੂਦਿਕ ਜਿਹਾ ਕੰਮ ਹੈ। 3:30 ਹੋਏ ਹਾਲੇ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ।
ਵਿਚਾਰਧਾਰਾ ਭਾਈ ਸਾਹਿਬ ਆਪਣੀ ਕੋਈ
ਦੋ ਪੰਕਤੀਆਂ।
ਦੋ ਪੰਕਤੀਆਂ
ਸ਼ਹਿਰ ਉਹ ਆ ਰਿਹਾ ਜਿੱਥੇ ਸਾਡਾ ਪਿੱਛੇ ਬੈਠਾ ਸੀਟ ਦਾ ਚਲਾਨ ਹੋ ਗਿਆ।
ਹਨਾ, ਆਖੇ ਸੀਟ ਬੈਲਟ ਲਾਓ ਪਿਛੇ ਵਾਲੀ।
ਬਸ ਮੈਂ ਹੋਣ ਲੱਗਿਆ, ਹੁਣ ਹੋਣ ਲੱਗਿਆ ਸਾਈਡ ਤੇ
ਝੂਲੇ
ਦੂਲੇ ਕਿੰਨਾ ਚਲਾਨ ਦੱਸਦੇ ਸੀ ਬਾਈ?
ਮੈਂ ਵੀ। 22,000
22,000 ਦੱਸਦੇ ਸੀ, 1000 ਰੁਪਏ ਜਮਾਨਾ ਹੀ ਨਾ ਅਗਲਾ ਜਿਹੜਾ ਉਹ ਹੈ, ਉਹੀ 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 ਉਹੀ
ਹਜ਼ਾਰ ਉਹੀ ਨੇ
ਆਹੀ ਨੇ ਬਈ ਉਹ ਬੱਤੀਆਂ, ਉੱਧਰ ਜਾਂਦੇ ਹੋਏ ਇੱਥੇ ਹੀ ਧੂਫ ਲੈ ਗਏ ਹੋਏ ਅਸੀਂ।
ਜਿੱਥੇ। ਹਾਂ,
ਆਹ ਉੱਥੇ ਖੜਾ ਸੀ ਬਾਈ।
ਦਿਖਾਉਣਾ ਮੈਂ ਇੱਥੇ ਸੀ, ਉਹ ਹੈ, ਉਹੀ ਖੜਾ,
ਹਾਂ,
ਉਹੀ ਹੈ।
ਉਹੀ ਖੜਾ, ਉਹੀ ਖੜਾ। ਇਹ ਤੁਹਾਨੂੰ ਦਿਖਾਉਣਾ ਕਿਹੜੇ ਵਾਲਾ ਹੈ, ਕਿਹੜੇ ਵਾਲਾ, ਕਿਹੜੇ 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 ਵਾਲਾ। ਉਹ ਜਿਹੜਾ ਟੋਪੀ ਦੇ ਪਹਿਲੇ ਨੰਬਰ ਤੇ ਹੈ, ਜਿਹੜਾ ਪਹਿਲੇ ਨੰਬਰ ਤੇ ਜਮਾ ਜਮਾ ਪਹਿਲੇ ਲੋਡ।
ਮੌਸਮ ਅੱਜ ਇੱਕ ਨੰਬਰ ਹੋ ਗਿਆ ਪੂਰਾ। ਅੱਜ 4:30 ਵਜੇ ਨੂੰ ਹੀ ਸੂਰਜ ਛਿਪ ਗਿਆ, ਬੱਦਲਾਂ ਪਿੱਛੇ ਹੋ ਗਿਆ ਸੂਰਜ, ਤੇ ਬੱਦਲਵਾਈ ਜੀ ਐਨ ਪੂਰੀ ਹੋ ਗਈ। ਪਤਾ ਨਹੀਂ ਧੁੰਦ ਜੀ ਪੈ ਰਹੀ ਹੈ, ਪਤਾ ਨਹੀਂ ਬੱਦਲਵਾਈ ਹੈ, ਕੋਈ ਸਮਝ ਨਹੀਂ ਲੱਗ ਰਹੀ ਗੱਲ। ਬਾਕੀ ਇਹ ਵੀ ਆਪਾਂ ਨੂੰ ਗਰਮੀ ਤੋਂ ਰਾਹਤ ਮਿਲ ਗਈ।
ਗਰਮੀ ਤੋਂ ਰਾਹਤ ਮਿਲ ਗਈ, ਜਿਉਂ ਜਿਉਂ ਨੇੜੇ ਜਾਂਦੇ ਆ ਠੰਡ ਵੱਧਦੀ ਜਾਂਦੀ।
ਹਾਂ ਬਿਲਕੁਲ, ਪੰਜਾਬ ਵਾਲੇ ਪਾਸੇ ਨੂੰ ਜਾ ਰਹੇ ਹਾਂ ਨਾਰਥ ਵੱਲ ਨੂੰ, ਤਾਂ ਠੰਡ ਵਾਲਾ ਮਾਹੌਲ ਜਿਹਾ ਬਣਦਾ ਜਾਂਦਾ ਹੈ। ਇਹ ਇੱਥੋਂ ਦਾ ਕੋਈ ਲੱਗਿਆ ਹੋਇਆ ਲੋਕਲ ਮੇਲਾ। ਇਹ ਤੇਰੇ ਸ਼ਬਦ ਕੀ ਕਰਦੇ ਆ, ਇੱਧਰ ਵਿਖਾ ਤੂੰ ਕਰਦੇ ਆ, ਦੇਖ ਅੱਛਾ ਚੜੋਲ ਚਲੂਲ ਲੱਗੇ ਹੋਏ ਆ ਪੂਰੇ ਵਧੀਆ ਪ੍ਰੋਪਰ ਐਨ ਇੱਕ ਨੰਬਰ 'ਚ
ਚੜੋ ਇੱਧਰ ਪੂਰਾ ਚੜੀ ਜਵਾਨੀ ਹੁੰਦੀ ਫਿਰਦੀ ਹੈ ਹਨਾ, ਇੱਕ ਨੰਬਰ ਮਾਹੌਲ ਹੈ ਬਾਈ।
ਗੁੱਡ ਮੇਲਾ। ਇਹ ਹੁਣ ਸ਼ੁਰੂ ਹੋਏ ਆ ਲਗਾਤਾਰ ਵਾਲੇ ਘਾਟ ਵੀ, ਜਿਹੜੇ ਇੱਕ ਚੜ੍ਹ ਗਏ ਇੱਕ ਉਤਰ ਗਏ, ਇੱਕ ਚੜ੍ਹ ਗਏ ਇੱਕ ਉਤਰ ਗਏ, ਇੱਕ ਚੜ੍ਹ ਗਏ ਇੱਕ ਉਤਰ ਗਏ, ਐਂ ਕਰਕੇ ਆਉਣਗੇ। ਔਰ ਟਰੱਕਾਂ ਟਰੁੱਕਾਂ ਦਾ ਇੱਥੇ ਬੜਾ ਰਾਟ ਪੈਂਦਾ, ਐਨ ਮੱਲਕ ਮੱਲਕ ਜਾਣਗੇ, ਮੱਲਕ ਮੱਲਕ ਆਉਣਗੇ, ਤੇ ਜੇ ਕਿਤੇ ਦੋ ਇਕੱਠੇ ਹੋ ਗਏ ਫਿਰ ਆਪਾਂ ਨੂੰ ਜਾਣ ਨੂੰ ਜਗ੍ਹਾ ਮਿਲੂਗੀ ਹੌਲੀ ਹੌਲੀ। ਤੇਲ ਦੀ ਸਮੱਸਿਆ ਕੱਲ ਤੋਂ ਸੁਣ ਰਹੇ ਸੀ ਵੀ ਬਹੁਤ ਵਧੀ ਹੋਈ ਹੈ, ਪਰ ਇਸ ਪਾਸੇ ਸਾਨੂੰ ਕੋਈ ਵੀ ਇੱਦਾਂ ਦੀ ਦਿੱਕਤ ਨਹੀਂ ਆਈ ਹੈਗੀ। ਆਪਾਂ ਤੇਲ ਪਵਾ ਕੇ ਤੇ ਟੈਂਕੀ ਕਰਾ ਲਈ ਹੈ ਫੁੱਲ। ਆਓ ਸਾਹਮਣੇ, ਹੁਣ ਆਪਾਂ ਨੂੰ ਕੋਈ ਚਿੰਤਾ ਨਹੀਂ ਹੈਗੀ, ਕੱਲ ਤੱਕ ਆਪਣੀ ਟੈਂਕੀ ਸਾਰ ਦੂਗੀ ਫਿਰ ਦੁਬਾਰੇ।
ਵੀ ਗੂਗਲ ਮੈਪ ਨੇ ਲਿਆ ਕੇ ਸਾਨੂੰ ਭਾਜੀ ਹੋਰਾਂ ਨੇ ਨਦੀ ਦੇ ਵਿਚਾਲੇ ਖੜਾਤਾ ਜੇ।
ਨਦੀਆਂ ਪਾਰ ਕਰਾ ਰਹੇ ਹੈ।
ਹੋਰ ਕੀ, ਇੱਕ ਹਾਈਵੇ ਤੋਂ ਦੂਜੇ ਹਾਈਵੇ ਤੇ ਚੜ੍ਹਨਾ, ਪਤਾ ਨਹੀਂ ਕਿਹੜਾ ਇਹ ਆਫ ਰੋਡ ਜਿਹਾ ਲਈ ਫਿਰਦਾ
ਇਹ ਆਹ ਕੰਮ ਨਾ ਹੋ ਜੇ ਆਪਣੇ ਨਾਲ,
ਹਨਾ।
ਸਾਈਕਲ ਵਾਲਾ
ਕਿਤੇ ਧੱਕਾ ਲਾ ਕੇ ਲੈ ਜਾਣਾ ਪਵੇ।
ਆਫ ਰੋਡਿੰਗ ਕਰਦੇ ਕੁਰਦੇ ਵਿੱਚ ਦੀ ਹੋਰ ਪਿੰਡਾਂ ਪਿੰਡਾਂ ਦੇ ਵਿੱਚ ਦੀ ਹੋ ਕੇ ਘੁੰਮਦੇ ਘੁਮਾਉਂਦੇ ਘਾਟ ਚੜ੍ਹਦੇ ਉਤਰਦੇ ਫੇਰ ਪਹੁੰਚ ਗਏ ਆਪਾਂ ਹਾਈਵੇ ਤੇ। 40-45 ਕਿਲੋਮੀਟਰ ਅਸੀਂ ਵਿੱਚ ਦੀ ਹੋ ਕੇ ਆਏ ਆ ਬਿਲਕੁਲ। ਤੇ ਫੇਰ ਦੁਬਾਰੇ ਆਪਾਂ ਰਤਲਾਮ ਹਾਈਵੇ ਤੇ ਚੜ੍ਹ ਗਏ ਇਧਰੋਂ। ਇੱਥੋਂ ਹੁਣ 70 ਕਿਲੋਮੀਟਰ ਹੈਗਾ ਰਤਲਾਮ, ਤੇ ਰਤਲਾਮ ਤੋਂ ਅੱਗੇ ਆਪਣਾ ਵਾਇਆ ਕੋਟਾ ਜਾਂਦੇ ਆ ਜਾਂ ਵਾਇਆ ਚਿਤੌੜਗੜ੍ਹ ਤੇ ਇੱਧਰ ਦੀ ਹੋ ਕੇ ਜਾਂਦੇ ਆ ਮੰਦਸੌਰ, ਉਹ ਉੱਥੇ ਜਾ ਕੇ ਪਤਾ ਲੱਗੂਗਾ। ਕਿਉਂ ਸਰ?
ਇੱਕ ਨੰਬਰ, ਇੱਕ ਨੰਬਰ।
ਬਿਲਕੁਲ ਬਿਲਕੁਲ ਬਿਲਕੁਲ।
ਦੇਖ ਤੁਸੀਂ ਰਹੇ ਨਹੀਂ ਵੈਸੇ, ਪਰ ਤੁਹਾਡੀ ਹਾਮੀ ਜ਼ਰੂਰ ਆ ਗਈ ਵਿੱਚ। ਧੰਨਵਾਦ ਹਾਮੀ ਲਈ।
ਹੁਣ ਵੀ ਦਿਖਣਗੇ।
ਬਹੁਤ ਘੱਟ ਦਿਖ ਰਹੇ ਆ ਮੋਟਾ ਜੀ। ਐਡੀ ਕੁ ਲਾਈਟ ਤੁਹਾਡੇ ਤੇ ਕੀ ਚਾਨਣ ਪਾ ਲੂਗੀ, ਇਹਦੀ ਕੀ ਮਜਾਲ ਹੈ।
ਇਹ ਵਾਲੀ
ਹਲਕੀ ਹਲਕੀ ਤੁਹਾਡੇ ਮੱਥੇ ਦੇ ਉੱਤੇ ਚਾਨਣ ਜ਼ਰੂਰ ਪਾਏ ਨੇ। ਹਾਂ ਜੀ ਹਾਂ, ਖੂਬਸੂਰਤ ਮੁਖੜਾ। ਰੁਕਣ ਦਾ ਆਪਾਂ ਨੇ ਕਰ ਲਿਆ ਜੀ ਹੁਣ ਠਾਰ ਆਪਦੀ, ਤੇ ਅੱਜ ਆਪਣਾ ਰੂਮ ਹੋਊਗਾ ਇਹ। ਅੱਜ ਆਪਾਂ ਰੁਕਾਂਗੇ ਇੱਥੇ। ਤੇ ਇਹ ਆਪਾਂ ਹੈਗੇ ਆ ਇਸ ਟਾਈਮ ਅੱਜ ਆਪਣਾ ਰਤਲਾਮ ਸ਼ਹਿਰ ਚ। ਤਾਂ ਕੱਲ੍ਹ ਨੂੰ ਆਪਾਂ ਰਤਲਾਮ ਤੋਂ ਤੁਰਾਂਗੇ ਤੇ ਕੱਲ੍ਹ ਦੀ ਕੱਲ੍ਹ ਹੀ ਪਹੁੰਚਾਂਗੇ ਸ਼ਾਮ ਤੱਕ ਮੋਹਾਲੀ। ਰੋਟੀ ਪਾਣੀ ਆ ਗਿਆ, ਦਾਲ ਮੰਗਾਈ ਹੈ, ਦੋ ਦਾਲਾਂ ਨੇ ਤੇ ਨਾਲ ਰੋਟੀਆਂ ਨੇ। ਖਾਣੇ ਪੀਣੇ ਆ, ਟਾਈਮ ਨਾਲ ਸੌਂਦੇ ਆ।
ਤੇ।
ਕੱਲ੍ਹ ਨੂੰ ਉੱਠ ਕੇ ਆਪਾਂ ਸਾਜਰੇ ਨਿਕਲਣਾ ਇੱਥੋਂ, ਕਿਉਂਕਿ ਕੱਲ੍ਹ ਨੂੰ ਸਾਡੀ ਵਾਟ ਜ਼ਿਆਦੇ ਹੈ। ਅਸੀਂ ਕੱਲ੍ਹ ਨੂੰ ਪੰਜਾਬ ਪਹੁੰਚਣ ਦੀ ਸੋਚ ਰਹੇ ਹਾਂ, ਬਾਕੀ ਦੇਖਦੇ ਹਾਂ ਕੀ ਬਣਦਾ ਕੱਲ੍ਹ ਨੂੰ। ਅੱਜ ਦੇ ਵਲੌਗ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ।